ਵਿਆਹ ਦੌਰਾਨ ਜਾਂ ਕਹਿ ਲਈਏ ਲਾਵਾਂ ਤੋਂ ਬਾਅਦ ਜਾਂ ਲਾਵਾਂ ਤੋਂ ਪਹਿਲਾਂ ਬਹੁਤ ਰਿਸ਼ਤੇ ਜਿਹੜੇ ਆ ਉਹ ਅਸੀਂ ਟੁੱਟਦੇ ਦੇਖੇ ਆ, ਔਰ ਮਾਮਲਾ ਹਮੇਸ਼ਾ ਇੱਕੋ ਹੀ ਹੁੰਦਾ ਹੈ ਕਿ ਲੜਕਾ ਜਿਹੜਾ ਉਹ ਦਾਜ ਮੰਗ ਰਿਹਾ ਜਾਂ ਲੜਕੀ ਇਹ ਕਹਿ ਦਿੰਦੀ ਹੈ ਵੀ ਲੜਕਾ ਜਿਹੜਾ ਇਹ ਨਸ਼ੇ ਦੀ ਹਾਲਤ 'ਚ ਆਇਆ, ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਇਹਦੇ ਨਾਲ ਜਾਣਾ ਨਹੀਂ ਕਿਉਂਕਿ ਇਹਨੇ ਨਸ਼ਾ ਕੀਤਾ ਹੋਇਆ। ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹਰਿਆਣਾ ਦੇ ਮਹਿੰਦਰਗੜ੍ਹ ਤੋਂ, ਜਿੱਥੇ ਇੱਕ ਲੜਕਾ ਜਿਹੜਾ ਉਹ ਕੁੜੀ ਨੂੰ ਵਿਆਹੁਣ ਤਾਂ ਆਉਂਦਾ ਪੱਚੀ ਫਰਵਰੀ ਵਾਲੇ ਦਿਨ, ਪਰ ਉਹਨੂੰ ਲਾਵਾਂ ਤੋਂ ਬਾਅਦ ਆਪਣੇ ਨਾਲ ਲੈ ਕੇ ਨਹੀਂ ਜਾਂਦਾ। ਦੱਸਿਆ ਇਹ ਜਾ ਰਿਹਾ ਹੈ ਕਿ ਜਦੋਂ ਇਹ ਜੋੜਾ ਰੋਟੀ ਖਾ ਰਿਹਾ ਸੀ ਤਾਂ ਉਸ ਦੌਰਾਨ ਇਹਨਾਂ ਦੀ ਲੜਾਈ ਹੋ ਜਾਂਦੀ ਆ, ਔਰ ਇਹਨਾਂ ਦੀ ਲੜਾਈ ਕਿੱਥੋਂ ਹੁੰਦੀ ਆ? ਕਾਜੂ ਬਰਫੀ ਤੋਂ ਲੈ ਕੇ। ਜਦੋਂ ਕਾਜੂ ਬਰਫੀ ਨੂੰ ਲੈ ਕੇ ਇਹਨਾਂ ਦੀ ਲੜਾਈ ਹੁੰਦੀ ਹੈ ਤਾਂ ਲੜਾਈ ਇੰਨੀ ਵੱਧਦੀ ਹੈ ਵੀ ਜਿਹੜਾ ਲੜਕਾ ਜਿਹਦਾ ਨਾਮ ਮਣੀ ਕੁਮਾਰ ਦੱਸਿਆ ਜਾ ਰਿਹਾ, ਉਹ ਇਹਨੂੰ ਕਹਿੰਦਾ ਕਿ ਤੂੰ ਤਾਂ ਛੋਟੀਆਂ-ਛੋਟੀਆਂ ਗੱਲਾਂ ਤੇ ਮੇਰੇ ਨਾਲ ਲੜਦੀ ਆ, ਮੇਰੇ ਘਰ ਤਾਂ ਗਾਵਾਂ ਮੱਝਾਂ ਨੇ, ਤੂੰ ਉਹਨਾਂ ਦਾ ਜਿਹੜਾ ਗੂਹਾ ਕੂੜਾ ਕਰੇਂਗੀ? ਤਾਂ ਲੜਕੀ ਮਨਾ ਕਰ ਦਿੰਦੀ ਆ, ਉਹ ਕਹਿੰਦੀ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ। ਤਾਂ ਫਿਰ ਇਹ ਲੜਕਾ ਕਹਿੰਦਾ ਵੀ ਠੀਕ ਹੈ, ਅਗਰ ਤੂੰ ਅਜਿਹਾ ਕੰਮ ਨਹੀਂ ਕਰਨਾ, ਮੇਰੇ ਡੰਗਰਾਂ ਦੀ ਦੇਖਭਾਲ ਨਹੀਂ ਕਰਨੀ, ਤਾਂ ਮੈਂ ਜਿਹੜਾ ਤੈਨੂੰ ਨਾਲ ਲੈ ਕੇ ਨਹੀਂ ਜਾਣਾ। ਪੰਚਾਇਤ ਹੁੰਦੀ ਆ, ਸਾਰੇ ਲੜਕੇ ਨੂੰ ਸਮਝਾਉਂਦੇ ਆ ਵੀ ਭਾਈ ਜਦੋਂ ਲੜਕੀ ਉੱਥੇ ਵਿਆਹ ਕੇ ਆ ਗਈ ਤੇ ਸਾਰੇ ਕੰਮ ਆਪੇ ਕਰ ਲੇਗੀ। ਇਸੇ ਦੌਰਾਨ ਲੜਕਾ ਜਿਹੜਾ ਫਿਰ ਉਹਨੂੰ ਇਦਾਂ ਲੱਗਦਾ ਵੀ ਹੁਣ ਮੇਰਾ ਮੁੱਲ ਪੈ ਰਿਹਾ, ਮੈਨੂੰ ਸਾਰੇ ਜਾਣੇ ਮਿੰਨਤਾਂ ਤਰਲੇ ਕਰ ਰਹੇ ਆ ਵੀ ਲੜਕੀ ਨੂੰ ਨਾਲ ਲੈ ਜਾ। ਤਾਂ ਇਹ ਜਿਹੜਾ ਲੜਕਾ ਮਨੀ ਕੁਮਾਰ ਜਿਹਦਾ ਨਾਂ ਦੱਸਿਆ ਜਾਂਦਾ, ਇਹ ਫੋਰਚੂਨਰ ਦੀ ਡਿਮਾਂਡ ਕਰ ਦਿੰਦਾ, ਕਹਿੰਦਾ ਠੀਕ ਹੈ ਮੈਂ ਤੁਹਾਡੀ ਲੜਕੀ ਨੂੰ ਤਾਂ ਲੈ ਕੇ ਜਾਊਂਗਾ ਜੇ ਤੁਸੀਂ ਮੈਨੂੰ ਹੁਣ ਫੋਰਚੂਨਰ ਦਿਓਗੇ। ਇੱਥੋਂ ਫਿਰ ਸਾਰਾ ਮਾਮਲਾ ਜਿਹੜਾ ਇਹ ਵਿਗੜ ਜਾਂਦਾ। ਲੜਕੇ ਵਾਲੇ ਕਹਿੰਦੇ ਆ, ਲੜਕੇ ਵਾਲੇ ਹਾਲਾਂਕਿ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਵੀ ਭਾਈ ਕੋਈ ਗੱਲ ਨਹੀਂ, ਗੱਡੀ ਆਪਾਂ ਤੈਨੂੰ ਦਵਾ ਦੇਵਾਂਗੇ, ਪਰ ਇਹ ਲੜਕਾ ਕਹਿੰਦਾ ਵੀ ਨਹੀਂ, ਜੇ ਫੋਰਚੂਨਰ ਦਿਓਗੇ ਤਾਂ ਮੈਂ ਫਿਰ ਜਿਹੜਾ ਇਹ ਲੜਕੀ ਨੂੰ ਲੈ ਕੇ ਜਾਊਂਗਾ। ਲੜਕੀ ਪਰਿਵਾਰ ਕਹਿੰਦਾ ਵੀ ਸਾਡਾ ਤਾਂ ਚੁਰੰਜਾ ਲੱਖ ਰੁਪਈਆ ਪਹਿਲਾਂ ਹੀ ਵਿਆਹ ਤੇ ਲੱਗ ਗਿਆ, ਜਿਹਦੇ ਚੋਂ ਪੰਦਰਾਂ ਲੱਖ ਰੁਪਈਆ ਤੈਨੂੰ ਸ਼ਗਨ ਦਿੱਤਾ, ਸੋਨੇ ਚਾਂਦੀ ਦੇ ਗਹਿਣੇ ਦਿੱਤੇ ਆ, ਤੇਰੇ ਘਰਦਿਆਂ ਨੂੰ ਵੀ ਗਹਿਣੇ ਪਾਏ ਆ, ਤਾਂ ਤੂੰ ਹੁਣ ਇੱਕੋ ਦਮ ਫੋਰਚੂਨਰ ਦੀ ਜਿਹੜੀ ਡਿਮਾਂਡ ਆ ਉਹ ਨਾ ਕਰ। ਪਰ ਲੜਕਾ ਕਹਿੰਦਾ ਜੀ ਨਹੀਂ, ਮੈਨੂੰ ਤੁਸੀਂ ਫੋਰਚੂਨਰ ਦਿਓਗੇ ਤਾਂ ਮੈਂ ਕੁੜੀ ਤੁਹਾਡੀ ਤਾਂ ਹੀ ਲੈ ਕੇ ਜਾਊਂਗਾ। ਨਾਲ ਦੀ ਨਾਲ ਇਹ ਵੀ ਗੱਲ ਕਹਿ ਦਿੰਦਾ ਵੀ ਠੀਕ ਆ, ਅਗਰ ਤੁਸੀਂ ਫੋਰਚੂਨਰ ਦੇ ਵੀ ਦਿੰਦੇ ਹੋ, ਪਰ ਤੁਹਾਡੀ ਲੜਕੀ ਦਾ ਜਿਹੜਾ ਸੁਭਾਅ ਹੈ ਕੋਈ ਬਹੁਤਾ ਵਧੀਆ ਹੈ ਨਹੀਂ, ਇਹਨੇ ਹਫਤਾ ਕੀ ਕੱਢਣਾ ਵਾ, ਮੈਂ ਇਹਦਾ ਕਤਲ ਕਰ ਦੇਣਾ। ਇਸ ਤੋਂ ਬਾਅਦ ਫਿਰ ਦੋਵਾਂ ਦਾ ਜਿਹੜਾ ਵਿਆਹ ਹੈ ਟੁੱਟ ਜਾਂਦਾ, ਪੁਲਿਸ ਨੂੰ ਬੁਲਾਇਆ ਜਾਂਦਾ, ਪੰਚਾਇਤ ਹੁੰਦੀ ਆ। ਹੁਣ ਇਹ ਲੜਕਾ ਜਿੱਥੇ ਇਹਨੂੰ ਪੰਦਰਾਂ ਲੱਖ ਰੁਪਈਆ ਸ਼ਗਨ ਦਿੱਤਾ ਗਿਆ ਸੀ, ਸੋਨੇ ਚਾਂਦੀ ਦੇ ਗਹਿਣੇ ਦਿੱਤੇ ਗਏ ਸੀ, ਹੁਣ ਇਸ ਲੜਕੇ ਨੂੰ ਇਸ ਵਿਆਹ ਵਾਸਤੇ ਪੈਂਹਠ ਲੱਖ ਰੁਪਈਆ ਲੜਕੀ ਪਰਿਵਾਰ ਨੂੰ ਦੇਣਾ ਪੈਣਾ, ਕਿਉਂਕਿ ਲੜਕੀ ਵਾਲਿਆਂ ਦਾ ਕਹਿਣਾ ਵੀ ਸਾਡਾ ਚੁਰੰਜਾ ਲੱਖ ਰੁਪਈਆ ਭਾਈ ਸਾਹਿਬ ਖਰਚਾ ਹੋ ਚੁੱਕਾ ਇਸ ਪੂਰੇ ਪਰਿਵਾਰ ਤੇ, ਤੁਹਾਡੇ ਵਿਆਹ ਦੇ ਉੱਤੇ, ਤੁਹਾਡੀ ਆਊ ਭਗਤ ਦੇ ਉੱਤੇ, ਤੇ ਨਾਲ ਦੀ ਨਾਲ ਇਹਨੂੰ ਜੁਰਮਾਨਾ ਲਾਇਆ ਜਾਂਦਾ ਗਿਆਰਾਂ ਲੱਖ ਰੁਪਏ ਦਾ। ਔਰ ਇਹ ਗਿਆਰਾਂ ਲੱਖ ਰੁਪਈਆ ਜਿਹੜੀ ਰਕਮ ਹੈ, ਲੜਕੇ ਦਾ ਜਿਹੜਾ ਪਰਿਵਾਰ ਹੈ ਉਹ ਜਮ੍ਹਾਂ ਕਰਾਏਗਾ ਗਊਸ਼ਾਲਾ ਦੇ ਵਿੱਚ। ਸੋ ਜਿੱਥੇ ਲੜਕੇ ਨੂੰ ਲੜਕੀ ਮਿਲ ਜਾਣੀ ਸੀਗੀ, ਲੜਕੀ ਜਿਹੜੀ ਆ ਉਹਨੇ ਵੀ ਬੀਐਡ ਬੀਏ ਬੀਐਡ ਕੀਤੀ ਹੋਈ ਆ। ਬਾਵਜੂਦ ਇਸ ਦੇ ਜਿਹੜਾ ਲੜਕਾ ਉਹ ਬਜ਼ਿੱਦ ਰਹਿੰਦਾ, ਕਹਿੰਦਾ ਵੀ ਮੈਂ ਤਾਂ ਤੁਹਾਡੀ ਲੜਕੀ ਨੂੰ ਆਪਣੇ ਨਾਲ ਨਹੀਂ ਲੈ ਕੇ ਜਾਣਾ। ਬਾਅਦ ਚੋਂ ਇਹਨਾਂ ਦੋਵਾਂ ਦਾ ਜਿਹੜਾ ਮਿਊਚੁਅਲੀ ਇਹੀ ਸਮਝੌਤਾ ਹੁੰਦਾ ਆਪਸ ਦੇ ਵਿੱਚ, ਜਦੋਂ ਪੰਚਾਇਤ ਆਉਂਦੀ ਹੈ, ਪੁਲਿਸ ਆਉਂਦੀ ਹੈ, ਕਿ ਲੜਕਾ ਪਰਿਵਾਰ ਜਿਹੜਾ ਉਹ ਪੈਂਹਠ ਲੱਖ ਰੁਪਈਆ ਲੜਕੀ ਪਰਿਵਾਰ ਨੂੰ ਦੇਵੇਗਾ, ਜਿਸ 'ਚੋਂ ਗਿਆਰਾਂ ਲੱਖ ਰੁਪਈਆ ਗਊਸ਼ਾਲਾ 'ਚ ਦਿੱਤਾ ਜਾਏਗਾ ਤੇ ਚੁਰੰਜਾ ਲੱਖ ਰੁਪਈਆ ਜਿਹੜਾ ਉਹਨਾਂ ਦਾ ਖਰਚਾ ਹੋਇਆ ਉਹਦਾ ਭੁਗਤਾਨ ਕਰੇਗਾ। ਸੋ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਹ ਤੋਂ ਪਹਿਲਾਂ ਵੀ ਇਦਾਂ ਹੋਇਆ ਸੀਗਾ ਕਿ ਲੜਕਾ ਜਿਹੜਾ ਉਹ ਕੁੜੀ ਨੂੰ ਵਿਆਹੁਣ ਗਿਆ, ਜਦੋਂ ਸਾਰਾ ਕੁਝ ਹੋ ਗਿਆ ਤਾਂ ਕਹਿੰਦਾ ਵੀ ਜੇ ਤੁਸੀਂ ਮੈਨੂੰ ਇਹ ਕਰੇਟਾ ਗੱਡੀ ਦਿਓਗੇ ਤਾਂ ਮੈਂ ਤਾਂ ਹੀ ਤੁਹਾਡੀ ਕੁੜੀ ਲੈ ਕੇ ਜਾਊਂਗਾ। ਉਸ ਕੇਸ ਦੇ ਵਿੱਚ ਵੀ ਇਦਾਂ ਹੀ ਹੋਇਆ ਸੀਗਾ, ਲੜਕੀ ਵਾਲਿਆਂ ਨੇ ਆਪਣੀ ਕੁੜੀ ਤੋਰਨ ਤੋਂ ਇਨਕਾਰ ਕਰ ਦਿੱਤਾ ਸੀ ਔਰ ਉਹਨਾਂ ਨੇ ਲਾਗੇ ਹੀ ਕਿਸੇ ਪਿੰਡ ਦੇ ਵਿੱਚੋਂ ਇੱਕ ਹੋਰ ਲੜਕਾ ਲੱਭਿਆ, ਉਹਦੇ ਨਾਲ ਤੁਰੰਤ ਉਹਦਾ ਜਿਹੜਾ ਵਿਆਹ ਕਰ ਦਿੱਤਾ ਗਿਆ। ਸੋ ਆਹ ਵੀ ਇੱਕ ਅਜਿਹਾ ਮਾਮਲਾ ਜਿੱਥੇ ਲੜਕਾ ਜਿਹੜਾ ਉਹ ਜਦੋਂ ਫੋਰਚੂਨਰ ਦੀ ਡਿਮਾਂਡ ਕਰ ਦਿੰਦਾ ਤਾਂ ਲੜਾਈ ਸ਼ੁਰੂ ਕਿੱਥੋਂ ਹੁੰਦੀ ਆ? ਇੱਕ ਕਾਜੂ ਬਰਫੀ ਤੋਂ ਲੈ ਕੇ। ਸੋ ਕਿਸੇ ਵੇਲੇ ਬੰਦਾ ਜਿਹੜਾ ਉਹ ਆਪਣੀ ਜ਼ਿੱਦ ਦੇ ਉੱਤੇ ਇਹੋ ਜਿਹਾ ਅੜ ਜਾਂਦਾ, ਇਹੋ ਜਿਹਾ ਅਟੱਲ ਹੋ ਜਾਂਦਾ ਕਿ ਉਹਨੂੰ ਲੈਣੇ ਦੇ ਦੇਣੇ ਪੈ ਜਾਂਦੇ ਆ।
Subscribe to One India channel and never miss an update.